ਸਤਨਾਮ ਵਾਹਿਗੁਰੂ, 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 ਸਤਨਾਮ ਵਾਹਿਗੁਰੂ। ਮਹਾਰਾਜ ਸੁਖ ਸ਼ਾਂਤੀ ਬਖਸ਼ੀ ਪਰਮਾਤਮਾ ਸੱਚਿਆ ਪਾਤਸ਼ਾਹ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮਹਾਰਾਜ ਭਲਾ ਕਰੀ, ਹਰ ਇੱਕ ਦਾ ਭਲਾ ਕਰੀ ਵਾਹਿਗੁਰੂ, ਵੈਰੀ ਦੁਸ਼ਮਣ ਦਾ ਭਲਾ ਕਰੀ ਮਹਾਰਾਜ ਸੱਚਿਆ ਪਾਤਸ਼ਾਹ, ਸੁਖ ਸ਼ਾਂਤੀ ਵਰਤਾਵੀਂ ਮਹਾਰਾਜ, ਜੀਆਂ ਤੇ ਸੁੱਖ ਰੱਖੀ, ਸੁਖ ਸ਼ਾਂਤੀ ਵਰਤਾਵੀਂ ਮਹਾਰਾਜ ਸੱਚਿਆ ਪਾਤਸ਼ਾਹ। ਤੇਰੀ ਵਡਿਆਈ, ਤੇਰਾ ਆਸਰਾ, ਤੇਰੇ ਨਾਮ ਦਾ ਆਸਰਾ ਵਾਹਿਗੁਰੂ, ਸਰਬੱਤ ਦਾ ਭਲਾ ਕਰੀ, ਸਰਬੱਤ ਦਾ ਭਲਾ ਕਰੀ ਮਹਾਰਾਜ। ਬਾਰਾਂ ਵੱਜ ਗਏ ਆ, ਝਾੜੂ ਫੇਰੀ ਜਾਨੀ ਆ, ਤੇਰੇ ਕੂਚਾ ਲੱਗੇ ਤੇ ਹਰ ਵਕਤ ਤੂੰ ਕੂਚਾ ਕਚਾਈ ਕਰਦੀ ਰਹਿਨੀ। ਭੁੱਖ ਲੱਗੀ ਮੈਨੂੰ, ਰੋਟੀ ਲਾ ਦੇ।
ਹੁਣ ਦੋ ਮਿੰਟ ਬੀਬੀ ਜੇਰਾ ਵੀ ਕਰ ਲਾ, ਬਾਹਰ ਗੋਡੇ ਗੋਡੇ ਤੇ ਮੀਂਹ ਆਉਣ ਡਿਆ ਵਾ।
ਤੇ ਮੈਨੂੰ ਭੁੱਖ ਲੱਗੀ ਤੇ ਮੈਂ ਕੀ ਕਰਾਂ ਮੀਂਹ ਨੂੰ? ਹੈਂ?
ਹੁਣ ਹੌਸਲਾ ਵੀ ਕਰ ਲਾ, ਮਾਸਾ ਘਟਦਾ ਵਾ ਤੇ ਫੇਰ ਅੱਗ ਤੇ ਉੱਥੇ ਬਲਣ ਨੀ ਗੀ ਡਈ ਇੰਨੀ, ਉਧਰ ਨੂੰ ਝੰਬ ਜਾ। ਜੇ ਮਾਤਾ ਜ਼ਿਆਦਾ ਭੁੱਖ ਲੱਗੀ ਆ ਨਾ ਤੇ ਤੈਨੂੰ ਸਿਲੰਡਰ ਤੇ ਲਾ ਦਿੰਨੀ ਆ, ਹੋਰ ਕੀ ਆ। ਹੁਣ ਦੋ ਮਿੰਟ ਜੇਰਾ ਕਰ ਲੈ, ਜੇ ਮੈਂ ਆਖਿਆ ਵੀ ਜੇਰਾ ਕਰ ਲਾ, ਮਾਸਾ ਕੁ ਛਿੱਟਾਂ ਘਟਦੀਆਂ ਤੇ ਅੱਗ ਬਾਲ ਕੇ ਲਾ ਦਿੰਨੀ ਆ, ਤੇ ਨਹੀਂ ਤੇ ਹੁਣ ਫੇਰ ਮੈਂ ਗੈਸ ਤੇ ਲਾ ਲੈਨੀ ਆ, ਝਾੜੂ ਬਾਅਦ ਚ ਫੇਰ ਜੂ, ਹੋਰ ਕੀ ਆ।
ਸਿਲੰਡਰ ਤੇਰੇ ਮਾਪਿਆਂ ਨੇ ਭਰਾ ਕੇ ਦਿੱਤਾ, ਸਾਥੋਂ ਨਹੀਂ ਭਰਾਇਆ ਜਾਂਦਾ। ਹੈਂ? ਗਾਂ ਨੂੰ ਵੀ ਰੋਟੀਆਂ ਪਾਉਣੀਆਂ ਤੇ ਉਹ ਤੱਪੜ ਤਾਣ ਲਾ। ਅੱਗੇ ਵੀ ਏਦਾਂ ਲਾਉਂਦੀ ਸਾਂ, ਹੁਣ ਹੁਣ ਕੀ ਭੂਏ ਚੜ ਗਈਆਂ। ਹੈਂ?
ਤੱਪੜ ਮਾਤਾ ਕਿਤੇ ਮਾੜੀ ਮੋਟੀ ਛਿੱਟ ਕਣੀ ਹੋਵੇ ਨਾ ਫੇਰ ਤਾਣ ਲਾ, ਫੇਰ ਤੱਪੜ ਚੰਗਾ ਲੱਗਦਾ ਵਾ। ਏਦਾਂ ਬਾਹਰ ਗੋਡੇ ਗੋਡੇ ਤੇ ਮੀਂਹ ਆਉਣ ਡਿਆ, ਚਾਰੇ ਬੰਨਿਆਂ ਤੇ ਝੰਬ।
ਚੱਲ ਚੱਲ ਹਾਂ, ਤੈਨੂੰ ਮੈਂ ਤਾਣ ਦਿੰਨੀ ਆ ਤੇ ਅੱਗ ਮੈਂ ਬਾਲ ਦਿੰਨੀ ਆ।
ਤੇ ਜੇ ਜੇ ਅੱਗ ਬਾਲਣੀ, ਤੱਪੜ ਵੀ ਤਾਣਨਾ ਤੇ ਫਿਰ ਰੋਟੀਆਂ ਵੀ ਚਾਰ ਆਪ ਲਾ ਲਾ ਕੇ।
ਤੇ ਆਪ ਹੀ ਲਾ ਲੂੰਗੀ, ਫੇਰ ਕੀ ਆ।
ਉਹ ਫਿਰ ਹੁਣ ਅਹ, ਆਪੇ ਲਾ ਲਓ, ਤੁਹਾਡੇ ਹੱਥਾਂ ਨੂੰ ਕਿਹੜੀ ਮਹਿੰਦੀ ਲੱਗੀ ਆ? ਸਫਾਈਆਂ ਵੀ ਮੈਂ ਕਰਾਂ, ਰੋਟੀ ਪਾਣੀ ਵੀ ਮੈਂ ਕਰਾਂ, ਤੁਸੀਂ ਤੇ ਹੱਦ ਹੀ ਕਰ ਦਿੱਤੀ ਆ।
ਨਹੀਂ, ਕੱਲ ਦੀ ਗਾਂ ਸੂਈ ਆ, ਕਿਤੇ ਉਹਨੂੰ ਵਿਚਾਰੀ ਨੂੰ ਕਿਤੇ ਰੋਟੀਆਂ ਨਹੀਂ ਪਾਈਆਂ। ਹੈਂ?
ਮੈਂ ਨੌਕਰਾਣੀ ਨਹੀਂ ਲੱਗੀ ਤੁਹਾਡੀ, ਇੱਕ ਤੇ ਤੁਹਾਡਾ ਤੋਸਾ ਪਕਾਵਾਂ ਤੇ ਇੱਕ ਤੁਹਾਡੇ ਡੰਗਰਾਂ ਦਾ ਪਕਾਵਾਂ। ਮੇਰੇ ਕੋਲ ਪੱਕਦੇ ਡੰਗਰਾਂ ਦਾ ਵਾਸਤੇ ਵੀ।
ਨਹੀਂ ਤੇ ਫੇਰ ਤੇਰਾ ਘਰ ਨੀ ਗਾ, ਤੂੰ ਘਰ ਨਹੀਂ ਜਾਣਿਆ ਫੇਰ।
ਚੱਲ ਠੀਕ ਆ, ਮੈਂ ਨੀ ਘਰ ਜਾਣਿਆ, ਜੇ ਤੁਸੀਂ ਜਾਣਿਆ ਤੇ ਆਪ ਪਕਾ ਲਓ।
ਆਹੋ, ਤੇ ਮੈਂ ਤੇ ਬਿਮਾਰ ਪਈ ਆ ਤੇ ਇਸ ਤਰ੍ਹਾਂ ਵੀ ਤੂੰ ਪਕਾ, ਤੈਨੂੰ ਕੀ ਗੱਲ ਵਾ?
ਲੜਨ ਨੂੰ ਤੂੰ ਚੰਗੀ ਭਲੀ ਆ ਤੇ ਰੋਟੀਆਂ ਪਕਾਉਣ ਵਾਲੀ ਬਿਮਾਰ ਵਾਂ ਤੂੰ, ਖਾਣ ਲੱਗਿਆ ਨੀ ਬਿਮਾਰ।
ਹੈਂ? ਤੇ ਮੈਂ ਪਕਾ ਲੂੰਗੀ ਫਿਰ, ਪਕਾ ਲੂੰਗੀ, ਸਾਡੇ ਕਿਹੜੇ ਹੱਥ ਟੁੱਟੇ ਆ।
ਚੱਲ ਨਹੀਂ ਟੁੱਟੇ ਤੇ ਨਾ ਸਹੀ, ਫਿਰ ਪਕਾ ਲਓ। ਇੱਕ ਤੁਹਾਡੀਆਂ ਪਕਾਓ ਤੇ ਇੱਕ ਡੰਗਰਾਂ ਦੀਆਂ, ਹੱਦ ਹੀ ਕਰ ਦਿੱਤੀ ਤੁਸੀਂ।
ਅੱਗੇ ਤੇ ਡੰਗ ਡੰਗਰਾਂ ਦਾ ਥੱਲੇ ਚੋਣਾ ਨੀ ਗਾ, ਪੀਣਾ ਨੀ ਤੂੰ? ਹੈਂ?
ਅਸੀਂ ਨੀ ਪੀਂਦੇ।
ਨਾ ਤੂੰ ਨੀ ਪੀਂਦੀ।
ਚਾਹ ਹੀ ਆ ਘੁੱਟ, ਉਹ ਵੀ ਨਹੀਂ ਪੀਆ, ਉਹ ਵੀ ਨਹੀਂ ਪੀਂਦੇ।
ਆਹੋ, ਚਾਹ ਘੁੱਟ ਵਾ, ਕੀ ਪਤਾ ਮੈਨੂੰ ਚਾਹ ਪੀਣੀ ਕਿ ਦੁੱਧ ਪੀਣੀ ਆ ਕਿ ਕੌਫੀਆਂ ਬਣਾ ਬਣਾ ਪੀਣੀ ਆ, ਮੈਨੂੰ ਇਸ ਗੱਲ ਦਾ ਕੀ ਪਤਾ, ਮੈਂ ਕਿਹੜੀ ਤੇਰੀ ਰਾਖੀ ਬੈਠੀ ਆ।
ਹੈਂ?
ਤੂੰ ਤੇ ਮਾਤਾ ਸੰਗ ਚੋਂ ਕੱਢਣ ਤੱਕ ਜਾਵੇਂ ਕੌਫੀਆਂ, ਤੂੰ ਪੀਣ ਦਿੰਦੀ ਘੁੱਟ?
ਮੈਂ ਤੈਨੂੰ ਕੀ ਆਨੀ ਆ? ਤੇਰਾ ਹੱਥ ਫੜੇ ਮੈਂ ਚੋ ਕੇ ਤੈਨੂੰ ਫੜਾ ਦਿੰਨੀ ਆ। ਜੋ ਮਰਜ਼ੀ ਤੁਸੀਂ ਕਰੋ, ਜੋ ਮਰਜ਼ੀ ਨਾ ਕਰੋ, ਮੈਂ ਤੁਹਾਨੂੰ ਕਿਤੇ ਡੱਕਿਆ ਕਦੀ? ਹੈਂ? ਮੇਰੇ ਤੇ ਤੁਸੀਂ ਰੋਸ ਚੁੱਟੀ ਜਾਂਦੇ ਰਹਿੰਦੇ ਹਰ ਵਕਤ।
ਕੀ ਕਰੀਏ, ਕਿਤੇ ਮੀਂਹ ਨਹੀਂ ਹਟਣ ਡਿਆ ਤੇ ਵੇਖ ਤੁਹਾਨੂੰ ਵੀ ਸਾਰੀ ਡਿੱਗੀ ਆ ਤੇ ਹੁਣ ਝੋਨੇ ਐਤਕੀ ਚੰਗੇ ਵੀ ਵੈਰ ਪਿਆ। ਤਿੰਨ ਦਿਨ ਹੋ ਗਏ ਮੀਂਹ ਨਹੀਂ ਹਟਿਆ। ਇੱਕ ਡੰਗਰਾਂ ਦਾ ਇੰਨਾ ਮੁਸ਼ਕਲ ਇੱਕ ਹੁਣ ਤੇ ਕੀ ਕਰੂਗਾ ਬੰਦਾ ਹੁਣ? ਵੇਖ ਪਰਮੋਂ ਸਾਰੀ ਡਿੱਗਦੀ ਜਾਂਦੀ ਆ। ਹੁਣ ਹੋਰ ਪੰਜਾਂ ਚਵਾਂ ਦਿਨਾਂ ਤੱਕ ਵੱਢਣ ਵਾਲੀ ਹੋਈ ਨਹੀਂ, ਦਸਾਂ ਦਿਨਾਂ ਤੱਕ। ਜੇ ਪਾਣੀ ਨਾ ਸੁੱਕਿਆ ਤੇ ਵੱਢੀ ਕਿੱਥੋਂ ਜਾਣੀ ਹੈ? ਇੰਨਾ ਲੱਗੇ ਰੱਬ ਵੀ ਤੰਗ ਕਰਨ ਡਿਆ ਸੀ, ਕਿਸੇ ਪਾਸੇ ਕਿੰਨਾ ਕਿੰਨਾ ਪਾਣੀ ਚਾੜਤਾ ਵਾ। ਆਹ ਪਾਣੀ ਖਾਲਾਂ 'ਚ ਪਾਣੀ ਪਿੱਛੋਂ ਪਾਣੀ ਤੁਰਿਆ ਆਉਣ ਡਿਆ, ਜੇ ਹੋਰ ਹੀ ਮੀਂਹ ਪੈ ਗਿਆ ਤਾਂ ਸਾਰੀਆਂ ਡੁੱਬ ਜਾਣੀਆਂ। ਇਹਦਾ ਪਾਣੀ ਕਿੰਨਾ ਕਿੰਨਾ ਖਲੋਤਾ ਵਾ ਤੇ ਝੋਨੇ ਸਾਰੇ ਖਰਾਬ ਨਾ ਪੱਠੇ, ਪੱਠਿਆਂ 'ਚ ਪਾਣੀ ਵੇਖ ਕਿੱਦਾਂ ਵਾ। ਚੱਲ ਇੱਚੋਂ ਖਾਲ ਨੂੰ ਕੱਢੀਏ ਪਾਣੀ, ਪੱਠਿਆਂ 'ਚ ਵੇਖ ਪਾਣੀ ਕਿੱਦਾਂ ਖਲੋਤਾ ਵਾ। ਹੁਣ ਉੱਦਾਂ ਹਟਿਆ ਤਾਂ ਹੈਗਾ, ਜੇ ਹਟਿਆ ਰਵੇ ਮੀਂਹ ਦੇ। ਰੱਬ ਵੀ ਐਤਕੀ ਇੰਨਾ ਨਾ, ਰੱਬ ਵੀ ਕੀ ਕਰੇ, ਜਿੱਦਾਂ ਦੇ ਬੰਦੇ ਆ ਉਦਾਂ ਦਾ ਬੰਦੇ ਹੋ ਗਏ, ਉਦਾਂ ਦਾ ਗਾੜੀ ਰੱਬ ਹੋ ਗਿਆ ਵਾ। ਚੱਲ ਖਾਲ ਨੂੰ ਕੱਢ ਦਿੰਦੇ ਆ ਆਪੇ ਪੱਠਿਆਂ ਦਾ ਵੀ, ਪਰ ਇਧਰੋਂ ਜੇ ਕੱਢਿਆ ਤੇ ਖਾਲ ਪੱਠਿਆਂ ਦਾ ਇਹਨੂੰ ਜਾਣ ਡਿਆ ਪਿਆ ਪਾਣੀ। ਇੱਥੇ ਬੰਨੀਏ। ਚੱਲ ਵੇਖੀਏ ਹੁਣ ਡੰਗਰਾਂ ਦਾ ਵੇਖੀਏ ਜਾ ਕੇ ਕੀ ਬਣ ਡਿਆ ਵਾ। ਇੱਕ ਤੇ ਡੰਗਰਾਂ ਦਾ ਵੇਖ ਹੀ ਲਈਏ, ਇਹਨਾਂ ਨੂੰ ਨਾ ਕੱਲ੍ਹ ਦਾ ਪੱਠਾ ਕੋਈ ਪਿਆ ਸਵਾਦ ਨਾ ਨਾ ਹੋਰ। ਆਹ ਮਾੜਾ ਮੋਟਾ ਤੂੜੀ ਤਾੜੀ ਖਾ ਕੇ ਤੇ ਬੈਠੇ ਆ ਹੁਣ। ਇਹ ਵੀ ਹੁਣ ਕੀ ਕਰਨਾ। ਉਹ ਤੂੜੀ ਆ, ਤੂੜੀ ਤਾੜੀ ਖਾ ਲਓ ਹੁਣ। ਹੁਣ ਰੱਬ ਵੀ ਨਹੀਂ ਪੱਠੇ ਪਾਉਣ ਦੇਣ ਡਿਆ ਤੁਹਾਨੂੰ ਤੇ ਕੀ ਕਰੀਏ ਅਸੀਂ ਹੁਣ? ਹੂੰ।
ਮਾਤਾ ਆ ਜੋੜੇ ਤੁਹਾਡੇ ਗਾੜੀ ਹੱਥ, ਮੇਥੋਂ ਨੀ ਮੀਂਹ ਦੇ ਵਿੱਚ ਲੱਥਦੀਆਂ।
ਇਹ ਹੁਣ ਕਾਹਦਾ ਰੌਲਾ ਪਾ ਕੇ ਬੈਠੀਆਂ ਵਾ?
ਜੇ ਤੈਨੂੰ ਜ਼ਿਆਦਾ ਭੁੱਖ ਲੱਗੀ ਤੇ ਆਪ ਹੀ ਲਾ ਲਾ ਤੇ ਮੇਰੇ ਨਾਲ ਜ਼ਿਆਦਾ ਆਡਾ ਨਾ ਲਾ।
ਤੇ ਤੱਪੜ ਤਾਂ ਲਾ।
ਨਹੀਂ, ਕਾਹਦਾ ਰੌਲਾ ਪਾਇਆ ਵਾ?
ਆ ਵੇਖ ਲੋ।
ਹੈਂ?
ਕੀ ਆ?
ਆਂਦੀ ਆ ਰੋਟੀਆਂ ਮੈਂ ਮੈਂ ਨਹੀਂ ਲਾਉਣੀਆਂ, ਮੀਂਹ ਆਉਣ ਡਿਆ। ਮੈਂ ਆਖਿਆ ਤੱਪੜ ਤਾਂ ਲਾ।
ਆਹ ਤਾਂ ਬਾਹਰ ਚੰਗਾ ਭਲਾ ਪਤਾ ਤੇ ਮੀਂਹ ਆਉਣ ਡਿਆ ਵਾ।
ਹੈਂ? ਆਉਣ ਤਾਂ ਡਿਆ ਤੇ ਪੁੱਤ ਆਪਣਾ ਘ- ਘਰ ਨਹੀਂ ਵੇਖਣਾ।
ਤੇ ਜੇ ਰੋਟੀਆਂ ਲਾਉਣੀਆਂ ਜਾਂ ਇੱਥੇ ਸਿਲੰਡਰ ਤੇ ਲਾ ਦੇ।
ਉਹ ਆਂਦੀ ਮੈਂ ਲਾਉਣੀਆਂ ਨਹੀਂ, ਆਪੇ ਲਾ ਲਓ।
ਉਹ ਆਂਦੀ ਸਿਲੰਡਰ ਤੇ ਨਹੀਂ ਲਾਉਣ ਦੇਣੀਆਂ। ਹੁਣ ਕਿੱਡੀ ਛੇਤੀ ਗੱਲ ਬਦਲ ਗਈ ਆ। ਆਂਦੀ ਸਿਲੰਡਰ ਤੇ ਮੈਂ ਨਹੀਂ ਲਾਉਣ ਦੇਣੀਆਂ, ਚੁੱਲ੍ਹਾ ਬਾਲ ਬਾਲ ਤੱਪੜ ਤਾਲ ਨਾਲ ਜੇ ਜ਼ਿਆਦਾ ਝੰਬ ਪੈਂਦੀ ਆ ਤੇ।
ਨਹੀਂ, ਬਾਹਰ ਇੰਨਾ ਮੀਂਹ ਆਉਣ ਡਿਆ, ਫਸਲਾਂ ਸਾਰੀਆਂ ਡੁੱਬਦੀਆਂ ਜਾਣ ਡੀਆਂ, ਤੁਹਾਨੂੰ ਲੜਨ ਤੋਂ ਬਿਨਾਂ ਨੌ ਸੱਸ ਨੂੰ ਹੋਰ ਕੋਈ ਕੰਮ ਨਹੀਂ ਹੈਗਾ ਤੁਹਾਨੂੰ? ਕਿ ਕਿਸੇ ਨਾ ਕਿਸੇ ਬੰਨੇ ਤੁਸੀਂ ਸਿੰਗ ਫਸਾਉਣਾ ਹੀ ਹੁੰਦੇ ਤੁਸੀਂ।
ਮੇਰੀ ਵੱਲੋਂ ਜਿੱਥੇ ਮਰਜ਼ੀ ਲਾ ਲਓ।
ਸਿੰਘ ਇਹਨੇ ਫਸਾਏ ਸਵੇਰੇ ਸਵੇਰੇ, ਜੇ ਮੈਂ ਸਫਾਈਆਂ ਕਰਨ ਡਈ ਆ ਤੇ ਆਣ ਕੇ ਮੇਰੇ ਦੁਆਲੇ ਹੋ ਗਈ ਵੀ ਤੈਨੂੰ ਝਾੜੂ ਪੋਚੇ ਦੀ ਪਈ ਆ, ਇਹਨਾਂ ਨੀ ਵੀ ਰੋਟੀਆਂ ਲਾ ਦਈਏ।
ਤੁਹਾਨੂੰ ਬਾਹਰ ਕਿਤੇ ਡੰਗਰਾਂ ਦੀ ਨਹੀਂ ਕਿ ਹਾਂ ਵੀ ਡੰਗਰਾਂ ਨੂੰ ਕੀ ਪੱਠਾ ਦੱਥਾ ਵੇਖ ਲਈਏ, ਕਿਤੇ ਡੰਗਰਾਂ ਥੱਲੇ ਉਹ ਗੋਹਾ ਨਹੀਂ ਕਿਤੇ ਹਟਾਇਆ, ਕਿਤੇ ਉਹ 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 ਨਹੀਂ ਤੁਹਾਨੂੰ ਹੈਗਾ, ਤੁਹਾਨੂੰ ਦੋਵਾਂ ਨੂੰ ਬਸ ਲੜਨ ਦੀ ਆ ਤੁਹਾਨੂੰ।
ਇਹ ਤੇ ਆਂਦੀ ਆ ਵੀ ਮੈਂ ਸਿਲੰਡਰ ਤੇ ਲਾਉਣਾ, ਮੈਂ ਲਾ ਲਾ ਸਿਲੰਡਰ ਤੇ, ਫੇਰ ਲਾ ਲਾ ਜੇ ਲਾਉਣੀਆਂ ਤੇ।
ਹੁਣ ਵੇਖੋ ਕਿੰਨੀ ਛੇਤੀ ਗੱਲ ਬਦਲਦੀ ਆ।
ਫੇਰ ਕੀ ਕਰਾਂ ਜਦੋਂ ਤੂੰ ਆਖੇ ਨਹੀਂ ਲੱਗਦੀ, ਜਦੋਂ ਆਨੀ ਆ ਗੁੜ ਗੁੜ ਮੀਂਹ ਆਉਣ ਡਿਆ।
ਕਿਤੇ ਇੱਕ ਜਣੀ ਇੱਕ ਜਣੀ ਰੌਲਾ ਪਾਉਂਦੀ, ਦੂਜੀ ਚੁੱਪ ਕਰ ਜਾਇਆ ਕਰੋ।
ਲੋਕੀ ਨੀ
ਤੁਸੀਂ ਤਾਂ ਨਹੀਂ ਆ ਕਿ ਅਸੀਂ ਦੋ ਦੋਵਾਂ ਨੇ ਜਿੱਦਾਂ ਕਿ ਕੋਈ ਨਾਮ ਦਾ ਨਾਮ ਲੈਣਾ ਵਾ ਕਿ ਰੌਲਾ ਪਾ ਕੇ ਇੱਕ ਦੂਜੀ ਨਾਲੋਂ।
ਜੇ ਆਪਣਾ ਸਰਫਾ ਕਰਨਾ ਹੋਵੇ, ਆਪਣੇ ਘਰ ਵੇਖਣਾ ਹੋਵੇ, ਹੈਂ ਤੇਰੇ ਵਰਗੀ ਨੇ ਤੇਰੇ ਵਰਗੀਆਂ ਤੇ ਇਸ ਤਰ੍ਹਾਂ ਵੀ ਸੂਲਾਂ ਦੇ ਫਾਲ ਬਣਾਉਣ ਡਈਆਂ, ਤੂੰ ਆਂਦੀ ਗੁਰਛੱਲੇ ਡਾਵਾਂ।
ਹੱਦ ਹੀ ਹੋ ਗਈ ਆ। ਆ ਕਿਤੇ ਛਿੱਟ ਕਣੀ ਹੋਵੇ ਤੇ ਫੇਰ ਸਿਲੰਡਰ ਤੇ ਰੋਟੀ ਲਾਈ ਦੀ ਆ, ਨਹੀਂ ਤੇ ਮੈਂ ਤੇ ਚੁੱਲ੍ਹਾ ਬਾਲਦੀ ਆ, ਤਾਂ ਵੀ ਨੀ ਤੁਸੀਂ ਸਿਲੰਡਰ ਬਾਲਣ ਦੇਣਾ। ਇਹ ਤੇ ਫਿਰ ਚਲੋ ਹੁਣ ਤੁਹਾਡੀ ਵੱਖਰੀ ਤੁਹਾਡੀ ਰੀਤ ਵਾ।
ਉਹ ਜਾ ਤੂੰ ਜਾ ਜਾ ਕੇ ਜਾ ਪਹਿਲਾਂ ਚਾਹ ਬਣਾ ਘੁੱਟ, ਰੋਟੀਆਂ ਬਾਅਦ ਚ ਲਾਵੀਂ, ਜਾ ਚਾਹ ਬਣਾ। ਇਹ ਕੋ ਉਧਰ ਫਿਕਰ ਪਿਆ ਵਾ ਕਿ ਉਹ ਉਧਰ ਇੰਨਾ ਦੂਜਾ ਦੂਜੀ ਪਰਮਣਾ ਸਾਰੀਆਂ ਡੇਪੀਆਂ ਵਾ, ਉਧਰ ਉਹ ਫਿਕਰ ਪਿਆ ਵਾ ਤੇ ਤੁਸੀਂ ਆਪਣਾ ਹੋਰ ਹੀ ਆਉਂਦੇ ਨੂੰ ਘਰ ਰਾਮ ਰਾਮਲੀਲਾ ਲਾ ਲਾ ਲਿਆ ਕਰੋ ਤੁਸੀਂ।
ਨਾ ਕਿਤੇ ਚਾਹ ਨਾ ਪਾਣੀ ਨਾ ਲੈਣਾ ਨਾ ਦੇਣਾ,
ਜੇ ਪਰਮਣਾ ਡਿੱਗੀਆਂ ਵਾ ਤੇ ਸਾਰਿਆਂ ਦੇ ਨਾਲ ਜੇ ਤੁਸੀਂ ਇਕੱਲੇ ਜੇ ਫਿਰ ਆਣ ਕੇ ਤੇ ਤੁਸੀਂ ਵੀ ਹੁਣ ਸਾਡੇ ਦੁਆਲੇ ਹੋ ਜਾਓ।
ਉਹ ਜਾ ਚਾਹ ਬਣਾ ਘੁੱਟ, ਤੁਸੀਂ ਕਿਹੜਾ ਗੜੀ ਕਿ ਕਿਸੇ ਨੂੰ ਕੀ ਸਾਨੂੰ ਰਹਿਣ ਦੇ, ਹੁਣ ਪਹਿਲਾਂ ਚਾਹ ਬਣਾ ਦੇ।
ਸਫਾਈਆਂ ਕਰਦੀ ਰਹਿੰਦੀ ਸਾਰਾ ਦਿਨ, ਆਂਦੀ ਪੋਚੀਆਂ ਹੀ ਲਾਉਂਦੀ ਰਵਾਂ, ਨਾ ਕੋਈ ਇਹਨੂੰ ਫਿਕਰ ਨਾ ਲੈਣਾ ਨਾ ਦੇਣਾ, ਮੇਰੇ ਸਿਰ ਰੋਟੀ ਨਹੀਂ ਲਾਉਣੀ, ਮੇਰੇ ਸਿਰ ਚਾਹ ਪਾਣੀ ਨਹੀਂ ਬਣਾਉਣਾ, ਜੇ ਆਖਣਾ ਤੇ ਸਿਰ ਦੇ ਵਾਲਾਂ ਨੂੰ ਪੈਣਾ।
ਉਹ ਮਾਤਾ ਹੁਣ ਤੂੰ ਵੀ ਚੁੱਪ ਕਰ ਜਾ, ਤੂੰ ਵੀ ਕੀ ਲਾਗੇ ਰੌਲਾ ਪਾਈ ਜਾਂਦੀ ਆ।
ਮੈਂ ਰੌਲਾ ਹੀ ਪਾਉਣਾ ਵਾ, ਮੈਂ ਹੋਰ ਕੀ ਕਰਨਾ? ਤੁਹਾਨੂੰ ਬੁਰੀ ਲੱਗਦੀ ਆ ਰੌਲਾ ਪਾਉਂਦੀ ਵੀ।
ਕੋਈ ਨਾ ਕੋਈ ਕੰਮ ਨਾ ਕੋਈ ਤੁਹਾਨੂੰ ਕੋਈ ਕੰਮ ਨਾ ਕੋਈ ਕਾਰ ਤੋਂ, ਤੁਹਾਨੂੰ ਦੋਵਾਂ ਨੌ ਸੱਸ ਨੂੰ ਬਸ ਲੜਨ ਤੋਂ ਬਿਨਾਂ ਹੋਰ ਕੋਈ ਕੰਮ ਹੈਗਾ ਤੁਹਾਨੂੰ?
ਤੇ ਕਿੱਥੇ ਚਲੀ ਜਾਵਾਂ ਹੁਣ?
ਉਹ ਚਲੀ ਨਹੀਂ ਜਾਵਾਂ, ਜੇ ਮੈਂ ਤੈਨੂੰ ਆਖਣ ਡਿਆ ਚੁੱਪ ਕਰਕੇ ਘਰ ਸ਼ਾਂਤੀ ਨਾਲ ਬੈਠੀਆਂ ਤੇ ਰਿਹਾ ਕਰੋ।
ਆਖਣਾ ਪੈਂਦਾ ਵਾ ਘਰ ਸਿਆਣੇ ਬੰਦੇ ਨੂੰ।
ਉਹ ਆਖਣਾ ਹੁੰਦਾ ਕਿ ਇੱਕ ਗੱਲ ਤੋਂ ਬੰਦਾ ਆਂਦਾ ਮਾਤਾ ਜੇ ਉਹ ਝਾੜੂ ਫੇਰਨ ਡਈ ਆ ਆਪੇ ਰੋਟੀਆਂ ਨੂੰ, ਉਹ ਜੇ ਬਾਹਰ ਮੀਂਹ ਆਉਂਦੇ ਜੇ ਦੋ ਰੋਟੀਆਂ ਸਿਲੰਡਰ ਤੇ ਲਾ ਲੱਥ ਜਾਣਗੀਆਂ, ਉੱਥੇ ਕੀ ਹੋ ਚੱਲਿਆ।
ਮੈਂ ਕਿਹੜਾ ਹਟਾਤਾ ਉਹਨੂੰ, ਉਹ ਤੇ ਜਾਣ ਕੇ ਬਹਾਨੇ ਬਣਾਉਂਦੀ ਆ, ਉਹ ਮੇਰੇ ਸਿਰ ਦੇ ਵਾਲਾਂ ਨੂੰ ਪੈਂਦੀ ਆ, ਆਂਦੀ ਛਿੱਤਰ ਫਰਵਾਵਾਂ ਮੁੰਡੇ ਕੋਲੋਂ।
ਇੱਕ ਮਿੰਟ ਲੈ ਵੀ ਕਿਤੇ ਘਰੋਂ ਬਾਹਰ ਇੱਧਰ ਉੱਧਰ ਨੂੰ ਹੋਏ ਤਾਂ ਤੁਹਾਡਾ ਰੌਲਾ ਸ਼ੁਰੂ।
ਮੇਰਾ ਹੀ ਪੁੱਤ ਰੌਲਾ ਵਾ, ਹੋਰ ਕੋਈ ਰੌਲਾ ਨਹੀਂ।
ਹੁਣ ਜੇ ਤੈਨੂੰ ਆਖਾਂ ਜਾਂ ਉਹਨੂੰ ਆਖਾਂ, ਜੇ ਹੁਣ ਮੈਂ ਤਾਂ ਤੂੰ ਹੀ ਸਿਆਣੀ, ਤੂੰ ਸਾਰੇ ਸਮਝਾਉਣਾ ਹੁੰਦਾ, ਤੂੰ ਤੂੰ ਹੀ ਗਾੜੀ ਆਪ ਡੈਪ ਨਹੀਂ ਲੜਨਾ।
ਮੈਂ ਵਿਗੜਦਾ ਫਿਰ ਮੇਰੇ ਕੋਲ ਨਹੀਂ ਜਰਿਆ ਜਾਂਦਾ। ਹੈਂ, ਆਖਰ ਦਾ ਸਿਲੰਡਰ ਮਹਿੰਗਾ ਵਾ। ਹੈਂ,
ਤੇ ਹੁਣ ਇੱਕ ਇੱਕ ਮਿੰਟ ਮੇਰੀ ਗੱਲ ਸੁਣ, ਹੁਣ ਬਾਹਰ ਮੀਂਹ ਪਿਆ ਵਾ, ਇੰਨਾ ਇੰਨਾ ਨੁਕਸਾਨ ਹੋ ਗਿਆ, ਉਹ ਨਹੀਂ ਜਰੀਦਾ, ਉਹ ਨਹੀਂ ਜਰਨਾ।
ਉਹ ਜਰਨਾ ਵਾ ਕਿ ਜਰਨਾ ਕਿਉਂ ਨਹੀਂ, ਜਿਹੜੀ ਰੱਬ ਦੀ ਕੀਤੀ ਆ ਉਹ ਤੇ ਜਰਨੀ ਪੈਣੀ ਆ।
ਤੇ ਫਿਰ ਤੇ ਫਿਰ
ਨਾ ਜਰਾਂਗੇ ਤੇ ਕੀ ਕਰਾਂਗੇ, ਲੜ ਪੈਣਾ ਕਿਸੇ ਨਾਲ।
ਤੇ ਇੱਕ ਇੱਕ ਦਿਨ ਸਿਲੰਡਰ ਤੇਰਾ ਕਿੰਨਾ ਕੁ ਬਲ ਚੱਲਿਆ?
ਇੱਕ ਇੱਕ ਵਾਰ ਸਿਲੰਡਰ ਤੇ ਸਾਰੀ ਦਿਹਾੜੀ ਰਾਤ ਰਾਤ ਵੀ ਦਿਨੇ ਵੀ ਰੋਟੀਆਂ ਸਿਲੰਡਰ ਤੇ ਲਾਉਂਦੀ ਰਹਿੰਦੀ ਆ। ਮੈਂ ਤਾਂ ਕਦੀ ਆਖਿਆ ਹੀ ਨਹੀਂ।
ਉਹ ਲੈ ਆ ਚਾਹ ਤੂੰ ਵੀ ਘੁੱਟ ਕੇ, ਤੂੰ ਨਹੀਂ ਹੁਣ ਕਿੱਥੇ ਤੇ ਚਾਹ ਬਣਾਉਂਦਾ ਵੀ ਕੀ ਟੈਪ ਹੀ ਕਰਨਾ।
ਜੇ ਮੈਂ ਆਖ ਦਿੱਤਾ ਤੇ ਇਸ ਤਰ੍ਹਾਂ ਫਿਰ ਇਸ ਤਰ੍ਹਾਂ ਵੀ ਕਪੱਤ।
ਕੱਲ ਦਾ ਕਿਤੇ ਸੌਦਾ ਲਿਆਂਦਾ ਵਾ, ਇੰਨਾ ਨੀ ਵੀ ਅਸੀਂ ਸੌਦਾ ਹੀ ਸੈੱਟ ਕਰ ਲਈਏ ਵੀ, ਓਦਾਂ ਹੀ ਪਿਆ ਵਾ। ਇੱਕ ਆਇਆ ਰੋਟੀਆਂ ਨੂੰ ਪੈ ਗਿਆ, ਦੂਜੇ ਆਏ ਚਾਹ ਨੂੰ ਪੈ ਗਏ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਨਾਂ ਨੂੰ ਕਿੰਨਾ ਕੁ ਦੱਸ ਭੁੱਖ ਲੱਗੀ ਰਹਿੰਦੀ ਆ। ਆਹ ਵਾਹ ਵਾ ਹੁਣ ਮਾਤਾ ਦੁਆਲੇ ਹੋ ਜਾਣਾ। ਇਹੋ ਗੱਲ ਜੇ ਪਹਿਲਾਂ ਕਰ ਲੈਂਦੇ। ਦੱਸ ਬੰਦਾ ਵਾ ਸਿਲੰਡਰ ਮਾਸਾ ਬਾਲ ਲੂ ਤੇ ਕੀ ਹੋ ਜਾਊਗਾ? ਕਿੰਨਾ ਕੁ ਕਿਤੇ ਇਹਨਾਂ ਦਾ ਖਰਚਾ ਹੋ ਚੱਲਿਆ, ਕਿਤੇ ਕਿੰਨਾ ਕੁ ਸਿਲੰਡਰ ਬਾਲ ਚੱਲਿਆ ਵਾ। ਮੈਂ ਨੀ ਹੱਦ ਹੀ ਕਰ ਦਿੰਦੇ ਇਹ ਵੀ ਕੰਜੂਸੀ ਵਾਲੀ। ਆਹ ਤੇ ਪਤਾ ਨੀ ਬੁੱਢੜੀ, ਪਤਾ ਨੀ ਇੰਨੀ ਕੰਜੂਸੀ ਕਰਕੇ ਇਹਨੇ ਕਿੱਥੇ ਲੈ ਕੇ ਜਾਣਾ। ਜਦੋਂ ਵੇਖੋ ਉਦੋਂ ਬਸ ਦੁਆਲੇ ਹੁੰਦੀ ਰਹਿੰਦੀ। ਚੱਲ ਸੌਦਾ ਬਾਅਦ 'ਚ ਸੈੱਟ ਕਰਦੀ, ਪਹਿਲਾਂ ਚਾਹ ਬਣਾ ਕੇ ਤੇ ਇਹਨਾਂ ਦਾ ਮੱਥਾ ਡਾਹ ਆਵਾਂ।
ਉਹ ਕੀ ਕਰੀ ਜਾਂਦੀ ਅੰਦਰ? ਹੁਣ ਚਾਹ ਲਿਆ ਦੇ ਘੁੱਟ।
ਹਾਂਜੀ ਆ ਗਈ ਆ। ਦੱਸ ਚਾਹ ਮੈਂ ਦੱਸ ਹੁਣ ਬਣਾਉਂਦਿਆਂ ਟਾਈਮ ਲੱਗਣਾ ਵਾ ਕਿ ਮਸ਼ੀਨ ਵਾ ਕਿ ਤੱਤਾ ਪਾਣੀ ਕਰਕੇ ਲੈ ਆਵਾਂ ਦਵਾ ਦਵਾ।
ਮਾਤਾ ਤੂੰ ਵੀ ਸਿਆਣੀ ਆ, ਜੇ ਉਹ ਉਹ ਕੋਈ ਗੱਲਬਾਤ ਕਰਦੀ ਤੂੰ ਚੁੱਪ ਕਰ ਜਾ ਕਰ।
ਉਹ ਤਾਂ ਮੈਂ ਕਾਹਦੀ ਸਿਆਣੀ ਰਹੀ, ਮੇਰੀ ਤੇ ਸਿਆਣਪ ਉੱਪਰੋਂ ਊਂ ਹੀ ਆਂਦੇ ਹੁੰਦੇ ਤਾਂ ਹਾਂ ਭੁਲਾ ਹੀ ਦਿੱਤੀ ਝਿੜਕਾਂ ਮਾਰ ਮਾਰ ਕੇ।
ਲੈ ਜੇ ਤੁਸੀਂ ਘਰ ਦੇ ਵਿੱਚ ਤੂੰ ਘਰ ਦੇ ਵਿੱਚ ਕੋਈ ਸੁ- ਅਹ ਬਣਾ ਕੇ ਰੱਖਣੀ ਹੋਵੇ, ਕੋਈ ਆਪਣਾ ਕੀ ਅਮ, ਸੁੱਖ ਸ਼ਾਂਤੀ ਕੀ ਸ਼ਾਂਤੀ ਬਣਾ ਕੇ ਰੱਖਣੀ ਹੋਵੇ ਤੇ
ਹਾਂ, ਮੈਂ ਤੇ ਹੱਥ ਜੋੜਦੀ ਰਹਿੰਦੀ ਹਰ ਵਕਤ ਵੀ ਮਹਾਰਾਜ ਸੱਚਿਆ ਪਾਤਸ਼ਾਹ ਸੁੱਖ ਸ਼ਾਂਤੀ ਵਰਤਾਵੀਂ। ਮੈਂ ਤੇ ਇਹੋ ਆਂਦੀ ਰਹਿੰਦੀ ਆ ਮਹਾਰਾਜ ਗਾੜੀ ਇਹੋ ਹੱਥ ਜੋੜਦੀ ਆ। ਮੈਨੂੰ ਬੁਰੇ ਤੇ ਨਹੀਂ ਲੱਗਦੇ ਤੁਸੀਂ? ਹੈਂ, ਮਰ ਕੇ ਲੱਭੇ ਆ। ਮਹਾਰਾਜ ਨੇ ਬੂਹਾ ਖੋਲਿਆ ਵਾ। ਹੈਂ, ਮੈਂ ਘਰ ਆਪਣੇ ਰਾਣੀ ਬਣੀ ਆ, ਮੈਨੂੰ ਮਾੜੇ ਤੇ ਨਹੀਂ ਲੱਗਦੇ? ਪਰ ਤੁਹਾਡੇ ਮਨ ਦੇ ਵਿੱਚ ਵਾ ਵੀ ਨਹੀਂ, ਇਸ ਅਸੀਂ ਇਹਨੂੰ ਚੰਗੇ ਨਹੀਂ ਲੱਗਦੇ।
ਉਹ ਚੰਗਿਆਂ ਦੀ ਮਾਤਾ ਗੱਲ ਨਹੀਂ ਆ।
ਉਹ ਚੱਲ ਜੋ ਜੋਤੀ, ਉਹ ਰੋਟੀਆਂ ਲਾ ਦੇ, ਲਾ ਦੇ, ਮੈਂ ਉਹ ਅਹ, ਲਿਆਵਾਂ ਪੱਠੇ ਪੁੱਠੇ ਵੱਢ ਕੇ, ਜੇ ਮਾੜਾ ਹਟਿਆ ਮੀਂਹ ਫਾਕਾ ਜਿਹਾ ਲੱਗਾ ਵਾ।
ਹਾਂਜੀ। ਕੋਈ ਨੀ, ਲਾ ਦਿੰਨੀ। ਵੇ ਹਾਂ ਕਿੱਦਾਂ ਆਰਡਰ ਮਾਰ ਗਏ ਆ ਵੀ ਰੋਟੀਆਂ ਲਾ ਦੇ। ਰੋਟੀਆਂ ਤਾਂ ਨਹੀਂ ਮੈਂ ਲਾਉਣੀਆਂ ਅਜੇ, ਪਹਿਲਾਂ ਮੈਂ ਆਪਣੀ ਮੰਮੀ ਦੇ ਨਾਲ ਨਾ ਗੱਲ ਕਰ ਲਾਂ, ਆਪੇ ਰੋਟੀਆਂ ਮੀਂਹ ਹਟਦਾ ਤੇ ਵੇਖੀ ਜਾਊਗੀ। ਹੈਲੋ, ਸਤਿ ਸ਼੍ਰੀ ਅਕਾਲ ਮੰਮੀ। ਹਾਂਜੀ, ਕੀ ਹਾਲ ਜੇ? ਹਾਂਜੀ, ਠੀਕ ਠਾਕ। ਹੋਰ ਸੁਣਾਓ?
ਮੁੰਡਾ ਰੋਟੀ ਆਖ ਕੇ ਗਿਆ ਵਾ ਤੇ ਅੰਦਰ ਵੜ ਕੇ ਤੇ ਮੋਬਾਈਲ ਵੇਖਣ ਡਹਿ ਪਈ ਆ। ਉਹਨੇ ਪੱਠੇ ਵੱਢਣ ਵੀ ਜਾਣਾ ਵਾ, ਉਹਨੇ ਪਸ਼ੂਆਂ ਨੂੰ ਪੱਠੇ ਵੀ ਪਾਉਣੇ ਆ। ਹੈਂ, ਅੰਦਰ ਵੜ ਕੇ ਤੇ ਬੈਠੀ ਆ।
ਚਲੋ ਠੀਕ ਆ ਮੰਮੀ ਫਿਰ, ਓਕੇ।
ਮੈਨੂੰ ਜੀ ਵੇਖ ਕੇ ਮੋਬਾਈਲ ਰੱਖਿਆ ਵਾ। ਹੈਂ, ਉਹ ਤਾਂ ਸਾਡਾ ਘਰ ਜਾਣ ਡਈ ਆ। ਦੋ ਘੰਟੇ ਹੋ ਗਏ ਤੈਨੂੰ ਇਸ ਤਰ੍ਹਾਂ ਵੀ ਉਹਦੇ ਨਾਲ ਗੱਲਾਂ ਕਰਦੀ ਨੂੰ। ਹੈਂ, ਉਹਨੂੰ ਨਹੀਂ ਆਖਣਾ ਚਾਹੀਦਾ ਵੀ ਧੀਏ ਆਪਣੇ ਘਰ ਦਾ ਕੰਮ ਕਰਿਆ ਕਰ? ਹੈਂ,
ਮਾਤਾ ਮੇਰੀ ਗੱਲ ਹੋ ਗਈ, ਮੈਂ ਤਾਂ ਕਰਕੇ ਫੋਨ ਕੱਟਿਆ ਸੀਗਾ। ਤੇ ਘਰ ਦਾ ਕੰਮ ਉਹ ਕਹਿਣ ਆਉਣ ਡਏ ਆ ਵੀ ਨਾ ਕਰ ਵੀ, ਉਹ ਤੇ ਮੈਨੂੰ ਕੋਈ ਗੱਲ ਹੀ ਨਹੀਂ ਕਹਿੰਦੇ ਵੀ ਇਹੋ ਜਿਹੀ ਵੀ ਆਪਣੇ ਘਰ ਦਾ ਕੰਮ ਕਰਿਆ ਕਰ ਕਿ ਨਾ ਕਰਿਆ ਕਰ। ਮੈਨੂੰ ਨਹੀਂ ਦੇਖਣਾ ਵੀ ਮੈਂ ਆਪਣੇ ਘਰ ਦਾ ਕੰਮ ਕਰਨਾ ਵਾ।
ਨਹੀਂ ਤੇ ਉਹ ਆਖ ਕੇ ਗਿਆ ਰੋਟੀਆਂ ਨੂੰ ਤੈਨੂੰ, ਹੈਂ, ਤੇ ਤੈਨੂੰ ਇਹੋ ਮੋਬਾਈਲ ਦਾ ਹੀ ਇਸ ਤਰ੍ਹਾਂ ਵੀ ਸਾਰੀ ਦਿਹਾੜੀ ਰਹਿੰਦਾ। ਕੋਈ ਥੋੜਾ ਬੜਾ ਸੋਚ ਵੀ ਕਰਿਆ ਕਰ। ਹੈਂ,
ਤੇ ਰੋਟੀ ਆ ਕੇ ਗਿਆ ਜੇ ਹੁਣ ਤੇ ਤੁਸੀਂ ਚਾਹ ਪੀਤੀ ਆ ਤੇ ਉਸੇ ਵੇਲੇ ਤੁਹਾਨੂੰ ਭੁੱਖ ਲੱਗ ਵੀ ਗਈ ਆ। ਹੁਣ ਘੰਟਾ ਕੁ ਜੇਰਾ ਕਰ ਲਓ, ਰੋਟੀਆਂ ਵੀ ਲੈ ਜਾਂਦੀਆਂ ਵਾ।
ਉਹਨੇ ਵਿਚਾ ਉਹਨੇ ਵਿਚਾਰੇ ਨੇ ਕਈ ਕੰਮ ਕਰਨ ਜਾਣਾ, ਹੈਂ, ਫਸਲਵਾੜੀ ਵੀ ਵੇਖਣ ਜਾਣਾ, ਹੈਂ, ਤੇ ਤੈਨੂੰ ਇਹੋ ਕੰਮ ਵਾ।
ਤੇ ਵੇਖਣ ਜਾਣਾ, ਅਜੇ ਉਹ ਪੱਠੇ ਵੱਢਣ ਗਿਆ ਵਾ ਤੇ ਉਹਦੇ ਆਉਂਦਿਆਂ ਨੂੰ ਮੈਂ ਰੋਟੀਆਂ ਲਾ ਦੇਣੀਆਂ। ਜੇ ਮੈਂ ਦੋ ਮਿੰਟ ਗੱਲ ਕਰਨ ਬਹਿ ਹੀ ਗਈ ਆ ਤੇ ਕੀ ਤੁਹਾਨੂੰ ਅੱਖਾਂ 'ਚ ਰੜਕਣ ਲੱਗ ਪਈ ਆ?
ਹਰ ਵਕਤ ਹੀ ਵ- ਵ- ਵੇਂਹਦੀ ਰਹਿੰਦੀ ਆ। ਮੈਂ ਤੈਨੂੰ ਕੀ ਆਖਣਾ ਵਾ? ਹੈਂ,
ਆਹ ਤੇ ਮੈਂ ਹੁਣ ਫੜਿਆ, ਮੈਂ ਕਿਹਾ ਚੱਲ ਮੈਂ ਮੰਮੀ ਨਾਲ।
ਤੇ ਮੈਨੂੰ ਵੇਖ ਕੇ ਤੂੰ ਮੋਬਾਈਲ ਰੱਖ ਦਿੱਤਾ ਵਾ। ਹੈਂ,
ਚੱਲ ਠੀਕ ਆ, ਤੁਸੀਂ ਜੋ ਮਰਜ਼ੀ ਸਮਝੀ ਜਾਓ। ਤੈਨੂੰ ਵੇਖ ਕੇ ਕਾਹਤੋਂ ਮੈਂ ਮੋਬਾਈਲ ਰੱਖਣਾ ਸੀਗਾ? ਉਹ ਤੇ ਮੇਰੀ ਗੱਲ ਹੋ ਗਈ ਤੇ ਮੰਮੀ ਕਹਿੰਦੀ ਮੈਂ ਵੀ ਕੋਈ ਕੰਮ ਕਰ ਲਾਂ ਤੇ ਤੂੰ ਵੀ ਕਰ ਲਾ।
ਤੈਨੂੰ ਰੋਟੀ ਪਾਣੀ ਦਾ ਨਹੀਂ, ਤੈਨੂੰ ਕੋਈ ਸਬਜ਼ੀ ਦਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਮੋਬਾਈਲ ਦਾ ਹੀ ਆ। ਹੈਂ, ਜਾਂ ਸਫਾਈਆਂ ਕਰਨ ਲੱਗ ਪਈ ਤੇ ਰੋਟੀ ਪਾਣੀ ਦਾ ਨਹੀਂ ਫਿਕਰ ਭਈ ਰੋਟੀ ਪਾਣੀ ਵੀ ਉਹਨਾਂ ਨੂੰ ਦੇਣਾ ਪਕਾ ਕੇ। ਬੁੱਢਾ ਸਰੀਰ ਵਾ ਉਹਨਾਂ ਦਾ, ਤਾਂ ਹੀ ਪਈਆਂ ਵਾ। ਹੈਂ, ਤੈਨੂੰ ਹੁਣ ਕੋਈ ਫਿਕਰ ਨੀ ਗਾ ਭਈ ਇਸ ਤਰ੍ਹਾਂ ਵੀ ਸਫਾਈਆਂ ਚੁੱਕਣੀਆਂ ਵਾ, ਖਲਾਰਾ ਘੁੜ ਘੜ ਪਿਆ ਵਾ।
ਹੱਦ ਹੀ ਹੋ ਗਈ, ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਆਉਂਦੀ ਵੀ। ਜੇ ਮੈਂ ਝਾੜੂ ਫੇਰਨ ਡਈ ਸੀ, ਉਹ ਵੀ ਨਹੀਂ ਫੇਰਨ ਦਿੱਤਾ। ਜੇ ਮੈਂ ਹੁਣ ਚਾਹ ਬਣਾ ਕੇ ਲਿਆ ਕੇ ਦਿੱਤੀ ਆ ਵੀ ਚੱਲ ਘੰਟਾ ਕੁ ਕੱਢ ਲੈਣਗੇ, ਮਗਰੇ ਹੀ ਰੋਟੀਆਂ। ਪਤਾ ਨਹੀਂ ਇਹਨਾਂ ਨੂੰ ਖਾ ਕੀ ਖਾ ਲੈਂਦੀ ਸਵੇਰੇ ਸਵੇਰੇ ਹੀ। ਮੈਨੂੰ ਲੱਗਦਾ ਚਾਮ ਚੜਿੱਕਾਂ ਖਾ ਲੈਂਦੀ ਆ। ਕਿੰਨਾ ਰੌਲਾ ਪਾਉਂਦੀ ਆ, ਕਿਤੇ ਗੱਜਦੀ ਆ। ਬੱਲੇ ਬੱਲੇ ਬੱਲੇ, ਇਹਨਾਂ ਨੂੰ ਬਸ ਰੋਟੀਆਂ ਦੀ ਪਈ ਰਹਿੰਦੀ ਆ। ਇਹਨਾਂ ਦੇ ਢਿੱਡ ਵਾ ਕੇ ਖੂਹ ਆ ਜਿਹੜੇ ਭਰਦੇ ਹੀ ਨਹੀਂਗੇ।